ਹਾਂ, ਚੌਰਿਆ ਸੁਰਤ ਕਰ। ਬੇੜਾ ਤੇ ਲੋਕਾਂ ਦਾ ਗਰਕ ਗਿਆ, ਡੰਗਰਾਂ ਦਾ ਕੀ ਕਸੂਰ ਆ? ਉਹਨਾਂ ਨੂੰ ਤਾਂ ਪੱਠੇ ਪਾ ਜਾ ਕੇ।
ਉਹ ਕਿਹੜੇ ਡੰਗਰ? ਚੰਗੀਆਂ ਭਲੀਆਂ ਦੁੱਧ ਦੇਣ ਵਾਲੀਆਂ ਮੱਝਾਂ ਸੀ, ਉਹ ਵੀ ਇਹਨੇ ਵੇਚ ਕੇ ਤੇ ਸਰਪੰਚੀ 'ਚ ਲਾਤੇ ਪੈਸੇ। ਹੁਣ ਪੀ ਲਓ ਸੁੱਕੇ ਦੁੱਧ ਦੀ ਚਾਹ।
ਨਾਲੇ ਹਰੀ ਤੇ ਮੈਂ ਵਾਂ, ਤੈਨੂੰ ਕਿਹੜਾ ਦੁੱਖ ਆ?
ਓਏ ਐਸੇ ਚੀਜ਼ ਦਾ ਦੁੱਖ ਆ ਕਿ ਤੇਰੀ ਇਸ਼ਤਿਹਾਰ ਤੇ ਫੋਟੋ ਲਾਤੀ ਤੇ ਕਿਸੇ ਨੂੰ ਦਿਸੀ ਨਹੀਂ। ਕਾਲੇ ਮੂੰਹ ਵਾਲੀ ਨਾ ਹੋਵੇ ਤਾਂ।
ਇਹ ਕਾਲੇ ਮੂੰਹ ਵਾਲੀ ਨੇ ਤੇਰਾ ਘਰ ਸਾਂਭਿਆ, ਨਹੀਂ ਤਾਂ ਤੈਨੂੰ ਲੋਕਾਂ ਵੇਚ ਕੇ ਖਾ ਜਾਣਾ ਸੀ।
ਹੁਣ ਵੀ ਖਾਧਾ ਹੀ ਆ, ਹੋਰ ਇਹਨੂੰ ਕਿੰਨਾ ਕੁ ਖਾਣਾ ਆ?
ਉਹ ਚੱਲ ਰੌਲਾ ਨਾ ਪਾ।
ਹੈਗਾ ਤੇ ਘਰੇ ਹੀ ਆ, ਇਹ ਤੇ ਐਂ ਬੈਠਾ ਮਾਮਾ ਜਿੱਦਾਂ ਕੋਈ ਮਰਿਆ ਹੁੰਦਾ। ਚਲੋ ਲੈਨੇ ਆ ਸਵਾਦ। ਉਹ ਬਹਿ ਰਿਆ ਸਰਪੰਚਾ।
ਉਹ ਮੈਂ ਤਾਂ ਨਹੀਂ ਬਹਿੰਦਾ, ਆਪਣੇ ਲੈ ਕੇ ਬਹਿ ਗਿਆ। ਉਹ ਸੰਤੋ, ਪਾਣੀ ਲਿਆਈ, ਭਾਊ ਆਇਆ।
ਪਾਣੀ ਲਿਆਈ ਇੱਥੇ। ਸਕੰਜਵੀ ਨਾ ਲਿਆਵਾਂ ਭਾਊ ਲਈ, ਸਭ ਪਤਾ ਮੈਨੂੰ।
ਉਹ ਭਾਬੀ, ਗੁੱਸਾ ਕਿਉਂ ਕਰਦੀ ਆ? ਕੀ ਹੋ ਗਿਆ? ਅਗਲੀ ਵਾਰੀ ਤੈਨੂੰ ਜਿਤਾ ਦਾਂਗੇ।
ਐਰਕਾਂ ਤੁਹਾਨੂੰ ਕੀ ਫੁਰਕੀ ਪਈ?
ਉਹ ਮੈਂ ਤੇ ਆਪਣੇ ਸਾਰੇ ਟੱਬਰ ਦੀਆਂ ਪਾਤੀਆਂ ਵੋਟਾਂ ਤੈਨੂੰ, ਹੋਰ ਮੈਂ ਡੱਬੇ 'ਚ ਵੜ ਕੇ ਬਹਿ ਜਾਂਦਾ?
ਨੇ ਕਾਹਦੀਆਂ ਸਾਰੇ ਟੱਬਰ ਦੀਆਂ? ਦੋ ਤੇ ਤੁਸੀਂ ਜੀ ਦੇ, ਉਹ ਵੀ ਤੇਰੀ ਘਰ ਦੀ ਦੇ ਲਿਸਟ 'ਚ ਨਾਂ ਨਹੀਂ ਆਇਆ। ਹੈਂ, ਸਾਰੇ ਟੱਬਰ ਦੇ ਤੁਸੀਂ ਚੂਚਿਆਂ ਦੀਆਂ ਬਣਾਈਆਂ ਸੀ ਵੋਟਾਂ।
ਜਾ ਪਾਣੀ ਲਿਆ।
ਪਾਣੀ ਲਿਆ। ਇਹ ਹੜ।
ਆਹੋ ਆਹੋ, ਪਿਆਓ ਇਹਨੂੰ ਪਾਣੀ। ਇਹਨਾਂ ਨੇ ਤੇ ਸਾਡੀਆਂ ਆਸਾਂ ਤੇ ਪਾਣੀ ਫੇਰਿਆ ਆ। ਪਹਿਲੋਂ ਵੋਟਾਂ 'ਚ ਸ਼ਰਾਬ ਸੁੱਕੀ ਮੰਗਦੇ ਸੀ, ਹੁਣ ਭਾਲਦੇ ਪਾਣੀ।
ਉਹ ਮੈਂ ਤੇ ਬਥੇਰਾ ਜ਼ੋਰ ਲਾਇਆ, ਹੁਣ ਮੈਂ ਕੀ ਕਰ ਦਿੰਦਾ?
ਉਹ ਆਹੋ ਭਾਊ, ਜ਼ੋਰ ਤੇ ਤੂੰ ਬਥੇਰਾ ਲਾਇਆ, ਪਰ ਲਾਇਆ ਦੂਜੇ ਪਾਸੇ।
ਉਹ ਚੱਲ ਕੋਈ ਨਹੀਂ, ਬਹਿ ਜਾ।
ਉਹ ਬਹਿ ਜਾ ਭਾਬੀ, ਮੈਂ ਤੇ ਘੜੀ ਆਇਆ ਹਾਂ ਵੀ ਚੱਲ ਦੁੱਖ ਸਾਂਝਾ ਕਰ ਆਵਾਂ।
ਬੈਠੀ ਆ। ਅਸੀਂ ਤਾਂ ਬਥੇਰੀ ਵਾਹ ਲਾਈ, ਲੋਕ ਕੰਜਰ ਵੇਖ ਗਏ ਆ ਟਿੰਡ ਲਾਹਣ ਪਿੱਛੇ। ਕਿਤੇ ਲੋਕਾਂ ਨੂੰ ਅਸੀਂ ਖਵਾਉਣ ਪਿਆਉਣ 'ਚ ਕਸਰ ਨਹੀਂ ਛੱਡੀ ਤੇ ਲੋਕਾਂ ਨੇ ਤੇਰੇ ਭਾਊ ਦਾ ਮਾਸਾ ਮੁੱਲ ਨਹੀਂ ਪਾਇਆ। ਜੇ ਕਿਤੇ ਅਸੀਂ ਜਿੱਤ ਜਾਂਦੇ ਨਾ ਤੇ ਤੇਰੇ ਭਾਊ ਨੇ ਪਿੰਡ ਦਾ ਵਿਕਾਸ ਕਰ ਦੇਣਾ ਸੀ, ਤੇ ਹੁਣ ਉਹ ਜਿੱਤ ਗਏ ਨਾ, ਹੁਣ ਉਹਨਾਂ ਨਾਸ ਕਰ ਦੇਣਾ ਸੀ। ਲੋਕੀ ਦੋ ਮੂੰਹੇ ਨਿਕਲੇ ਆ।
ਹੈਂ ਭਾਬੀ, ਦੋ ਮੂੰਹ ਮੈਂ?
ਆਹੋ।
ਉਹ ਮੈਂ ਤੇ ਪਿੰਡ ਬਾਰੇ ਬੜਾ ਸੋਚਿਆ ਸੀ, ਜੇ ਅਸੀਂ ਜਿੱਤ ਜਾਂਦੇ ਨਾ, ਅਸੀਂ ਪਿੰਡ ਦੀਆਂ ਇਹੋ ਜਿਹੀਆਂ ਗਲੀਆਂ ਬਣਾ ਦੇਣੀਆਂ ਸੀ, ਭਾਵੇਂ ਭੁੰਜੇ ਚੌਲ ਪਾ ਪਾ ਖਾਧੀ ਜਾਂਦੇ।
ਓ ਪਾਪਾ, ਤਾਈਓਂ ਤੇ ਲੋਕਾਂ ਤੈਨੂੰ ਸਰਪੰਚ ਨਹੀਂ ਬਣਾਇਆ। ਜੇ ਤੂੰ ਸਰਪੰਚ ਬਣ ਜਾਣਾ, ਤੂੰ ਤੇ ਲੋਕਾਂ ਦੀਆਂ ਥਾਲੀਆਂ ਵੀ ਵਿਕਾ ਦੇਣੀਆਂ ਸੀ।
ਉਹ ਚੰਗਾ, ਤੁਹਾਡੀ ਨਹੀਂ ਕਾਂ ਕਾਂ ਮੁੱਕਣੀ, ਮੈਂ ਜਾਨਾ ਭਾਬੀ। ਵੱਡੇ ਸਰਪੰਚ।
ਵੇਖ ਕਿੱਦਾਂ ਮੂੰਹ ਮਰੋੜ ਕੇ ਗਿਆ ਈ। ਇਹੋ ਜਿਹੇ ਹੁੰਦੇ ਦੋ ਮੂੰਹੇ। ਵੋਟਾਂ ਤੋਂ ਪਹਿਲਾਂ ਪਾਪੇ ਨੂੰ ਜੀ ਜੀ ਕਰਦੇ ਸੀ, ਹੁਣ ਪਾਪੇ ਦੀ ਪੀ ਪੀ ਕਰਾਤੀ ਆ।
ਉਹ ਚੱਲ ਛੱਡੋ, ਜਾ ਉੱਠ, ਰੋਟੀ ਲੈ ਕੇ ਆ।
ਹਾਏ ਹਾਏ, ਕਿੰਨਾ ਕੁ ਤੈਨੂੰ ਭੁੱਖ ਦਾ ਵੱਜਦਾ? ਘੰਟਾ ਹੋਇਆ ਤੈਨੂੰ ਰਾਸ਼ਨ ਝੁਲਸੇ ਨੂੰ। ਐ ਤੈਨੂੰ ਕੀ ਕਤੂਰੇ ਚੁੰਘਦੇ ਆ?
ਓ ਪਾਪਾ, ਇੱਕ ਗੱਲੋਂ ਚੰਗਾ ਆ ਤੂੰ ਸਰਪੰਚ ਨਹੀਂ ਬਣਿਆ।
ਉਹ ਕਿਉਂ?
ਆ ਜਿੰਨਾ ਤੂੰ ਰਾਸ਼ਨ ਖਾਨਾ ਨਾ, ਗਰਾਂਟ ਪਿੰਡ 'ਚ ਘੱਟ ਤੇ ਤੇਰੇ ਢਿੱਡ 'ਚ ਜ਼ਿਆਦੀ ਆਇਆ ਕਰਨੀ ਸੀ।
ਉਹ ਚੱਲ ਪਰਾਂ, ਬੋਲੀ ਨਹੀਂ ਹੁੰਦਾ।
ਉਹ ਪਿੰਡ ਬਾਰੇ ਵਾਧੂ ਸੋਚ ਲਿਆ, ਹੁਣ ਮੇਰੇ ਬਾਰੇ ਵੀ ਸੋਚੋ। ਮੈਨੂੰ ਪਿੰਡ 'ਚ ਨਿਆਣੇ ਮਜ਼ਾਕ ਕਰਦੇ, ਕਹਿੰਦੇ ਤੇਰੇ ਕੋਲ ਮੋਬਾਈਲ ਨਹੀਂ ਹੈਗਾ, ਮੈਨੂੰ ਮੋਬਾਈਲ ਲੈ ਕੇ ਦੋ।
ਆ ਵੇਖ ਲੈ ਨਵੀਂ ਗੱਲ, ਮਰ ਜਾ ਮਾਸਾ ਤਾਂਹ ਤੇ ਹੋ ਜਾ।
ਹੁਣ ਤਾਂ ਮੈਂ ਪੱਖੇ ਨਾਲ ਵੱਜ ਜਾ।
ਫੋਨ ਲੈ ਦੋ, ਸਾਡਾ ਸਾਰਾ ਖਰਚਾ ਗਾ ਤੈਨੂੰ, ਮਰ ਜਾ, ਫੋਨ ਕਿੱਥੋਂ ਲੈ ਦਈਏ? ਸਾਡੇ ਕੋਲ ਤਾਂ ਆਟੇ ਜੋਗੇ ਪੈਸੇ ਨਹੀਂ ਰਹੇ।
ਜਿੱਦਾਂ ਤੁਸੀਂ ਕਿਸੇ ਵੇਲੇ ਮੇਰੇ ਨਾਲ ਕਰਦੇ ਜੋ ਨਾ, ਮੈਨੂੰ ਐਂ ਲੱਗਦਾ ਤੁਸੀਂ ਮੈਨੂੰ ਜੰਮਿਆ ਨਹੀਂ, ਕਿਤੇ ਚੁੱਕ ਕੇ ਲਿਆਂਦਾ ਆ। ਆਹ ਵੇਖ ਲਾ, ਮੇਰਾ ਪਾਪੇ ਨਾਲ ਵੀ ਨਹੀਂ ਸਾਈਜ਼ ਰਲਣ ਡਿਆ।
ਨਖਾਪਣੇ, ਕੀ ਭੌਂਕੀ ਜਾਣ ਡਿਆ? ਜੇ ਚੁੱਕਣਾ ਦਾ ਤੇ ਚੰਗਾ ਚੁੱਕਦੇ, ਤੇਰੇ ਵਰਗਾ ਚੁੱਕਣਾ ਸੀ ਕਾਲਾ ਕੋਬਰਾ?
ਚੰਗਾ ਫੇਰ ਹੁਣ ਤੁਸੀਂ ਨਹੀਂ ਨਾ ਲੈ ਕੇ ਦੇਣਾ ਫੋਨ, ਹੁਣ ਮੈਂ ਫੋਨ ਲੈ ਕੇ ਹੀ ਮੁੜੂੰਗਾ।
ਉਹ ਭਾਗਵਾਨੇ, ਰੋਕ ਮੁੰਡੇ ਨੂੰ।
ਜਾਣ ਦੇ ਇਹਨੂੰ, ਮਰਨ ਦੇ, ਲੱਥਣ ਦੇ ਗਲੋਂ। ਅੱਗੇ ਬਥੇਰੀ ਵਾਰੀ ਗਿਆ ਤੇ ਬਥੇਰੀ ਵਾਰੀ ਮੁੜਿਆ ਆ। ਕੋਈ ਗੱਲ ਨਹੀਂ, ਜਾਣ ਦੇ ਇਹਨੂੰ।
ਆਏ।
ਓ ਕੀ ਗੱਲ ਆ, ਬੜਾ ਮੋਢਾ ਫੜਿਆ ਕਿ ਝੋਟੇ 'ਚ ਵੱਜ ਗਿਆ?
ਆਏ ਝੋਟੇ 'ਚ ਕੀ ਵੱਜਣਾ ਏ, ਬੜੀ ਜਾਨ ਦੁਖੀ ਹੂੰ ਭਰਾਵਾ। ਆ ਪਹਿਲਾਂ ਤੇ ਜਿਹੜੇ ਸਰਪੰਚ ਖਲੋਤੇ ਸੀ ਨਾ, ਰਜਾ ਰਜਾ ਕੇ ਪਿਆਉਂਦੇ ਰਹੇ ਆ। ਹੁਣ ਜਿਹੜੇ ਹਾਰ ਗਏ, ਉਹ ਘਰੇ ਨਹੀਂ ਵੜਨ ਦਿੰਦੇ।
ਓਏ ਹਾਰਿਆਂ ਦੀ ਛੱਡ, ਤੇ ਜਿੱਤੇ ਵੀ ਨਹੀਂ ਘਰ ਵੜਨ ਦਿੰਦੇ।
ਹਾਏ, ਹੁਣ ਕੀ ਕਰੀਏ ਫੇਰ? ਓ ਕੋਈ ਪੈਸਾ ਟਕਾ ਹੈਗਾ ਈ?
ਓ ਮੇਰੇ ਕੋਲ ਤੇ 150-200 ਰੁਪਈਆ ਵੀ ਕਿਸ਼ਤਾਂ ਵਾਲੇ ਨੂੰ ਦੇਣਾ ਵਾ।
ਓ ਕਿਸ਼ਤਾਂ ਵਾਲੇ ਨੂੰ ਫੇਰ ਦੱਸਦਾ, ਕਿਸ਼ਤਾਂ ਚੱਲਿਆ ਕਿਤੇ?
ਓ ਨਹੀਂ, ਓ ਘਰ ਕਪੱਤ ਥੋੜ੍ਹੀ ਪਾਉਣਾ। ਮੇਰੀ ਗੱਲ ਸੁਣ, ਆਪਾਂ ਖੈਰ ਦੀ ਕੋਈ ਚੀਜ਼ ਚੁੱਕੀਏ, ਫੇਰ ਸਰਨਾ ਈ ਆਪਣਾ।
ਆ ਨਹੀਂ, ਛਿੱਤਰ ਬੜਾ ਫੇਰਦੇ, ਘਰੇ ਕਿਸੇ ਦੇ ਫੜੇ ਗਏ ਨਾ ਵੜਦੇ।
ਓਏ ਐਵੇਂ ਨਹੀਂ ਡਰੀਦਾ ਹੁੰਦਾ। ਉਹ ਜਵਾਕ ਆਉਣ ਡਿਆ ਕਿਸੇ ਦਾ, ਇਹ ਚੁੱਕ ਲਈਏ। ਆਹ।
ਆਇਆ ਉਹ ਜਿਹੜਾ। ਹਾਂ। ਓਏ ਉਹਦਾ ਕਿਸੇ ਨੇ ਕੀ ਦੇਣਾ, ਸਵਾਹ ਰੰਗਾ ਜਿਹਾ ਹੈਗਾ, ਮੈਨੂੰ ਤਾਂ ਲੱਗਦਾ ਆਪ ਕਿਸੇ ਨੇ ਘਰੋਂ ਕੱਢਿਆ ਉਹ।
ਓ ਮਾਮਾ, ਬੋਤਲ ਜੋਗੇ ਤੇ ਦੇ ਹੀ ਦੇਣਗੇ। ਚੱਲ ਚੱਲੀਏ।
ਇਹ ਗੱਲ ਤੇਰੀ ਸਹੀ।
ਚੱਲ ਉੱਠ। ਬੰਨ੍ਹ ਇਹਨੂੰ।
ਹਾਂ, ਬੰਨ੍ਹ ਦੇ, ਬੰਨ੍ਹ ਦੇ। ਇੰਨਾ ਟਾਈਮ।
ਬੰਨ੍ਹੀ ਕਾਹਤੋਂ ਜਾਣ ਡਿਆ?
ਓਏ ਨਾਸਾਂ ਦਾ ਮੁੱਕੀ ਮਾਰੂੰਗਾ ਈ, ਬਹਿ ਚੁੱਪ ਕਰਕੇ।
ਲੈ।
ਓ ਤੈਨੂੰ ਅਗਵਾ ਕੀਤਾ ਏ।
ਮੈਂ ਗੋਲੀ ਮਾਰ ਦੇਣੀ ਤੇਰੇ।
ਮਾਰ, ਹੈਗੀ ਵੀ ਆ।
ਹੈਗੀ ਡਿਸਪਲਿਨ ਦੀ।
ਮੇਰਾ ਨਹੀਂ ਸਿਰ ਦੁਖਦਾ।
ਉਹ ਗੱਲ ਸੁਣ ਲੈ ਮੇਰੀ, ਮੈਂ ਵੱਧ ਪੀਣੀ ਹੁਣ, ਮੈਂ ਇਹਨੂੰ ਬੰਨ੍ਹਿਆ, ਮੇਰਾ ਜ਼ੋਰ ਹੋ ਗਿਆ ਈ।
ਓਏ ਵੱਧ ਈ ਪੀਣੀ ਡਾਫਲੀ, ਪਹਿਲਾਂ ਕੁਛ ਮਿਲ ਤੇ ਲੈਣ ਦੇ।
ਉਹ ਖਲੋਇਆ। ਉਹ ਤੇਰੇ ਘਰ ਦਾ ਕੋਈ ਨੰਬਰ ਨੰਬਰ ਹੈਗਾ?
ਹੈਗਾ।
ਫੋਨ ਦੇ।
ਫੋਨ ਵੀ ਮੇਰਾ?
ਉਹ ਫੜਾ ਉਰੇ। ਉਹ ਮਾਮਾ, ਲੌਕ ਤੇ ਖੋਲ।
ਓਏ ਗੂਠਾ ਲੱਗਦਾ ਮੈਂ ਹਾਂ, ਖੋਲ੍ਹਣ ਲੱਗਿਆ।
ਗੂਠਾ ਤੇ ਤੂੰ ਕੰਜਰ ਦੇ ਤਮਾਕੂ ਮਲ ਮਲ ਘਸਾਇਆ। ਨੰਬਰ ਬੋਲ।
90567।
ਉਹ 67 ਕਿੰਨੇ ਹੁੰਦੇ ਆ?
ਓਏ ਫੜੇ ਮੂੰਹ ਓਏ ਅਨਪੜ੍ਹਾ। ਓਏ 6 ਦੇ 7 ਹੁੰਦੇ ਆ।
ਅੱਗੇ।
0252।
ਕਿਹਦਾ ਨੰਬਰ ਹੈ?
ਮੰਮੀ ਦਾ।
ਮੰਮੀ ਦਾ ਨਾਂ ਕੀ ਹੈ?
ਸੰਤੋ।
ਹੈਂ, ਸੰਤੋ? ਬੜਾ ਘੈਂਟ ਨਾਂ ਰੱਖਿਆ।
ਉਹ ਮੇਰੀਆਂ ਬਾਹਾਂ ਵਧੀਆ ਨੇ ਤੇ ਮਾਰ ਮਾਰਨੀ ਸੀ ਨੱਕ ਤੇ, ਤੇ ਤੇਰੇ ਨਾਲੇ ਤੇਰੀ ਨਸੀਤ ਫੁੱਟ ਜਾਣੀ ਸੀ।
ਉਹ ਬਕਵਾਸ ਨਾ ਕਰ, ਤੇਰੇ ਪਿਓ ਵਰਗਾ ਵਾ।
ਉਹ ਇਹਦਾ ਤੇ ਮੇਰੇ ਪਿਓ ਦਾ ਕੀ ਮੇਲ ਆ? ਮੇਰੇ ਪਿਓ ਦੇ ਇਹਦੇ ਵਰਗੇ ਤਿੰਨ ਚਾਰ ਬਣ ਜਾਣੇ ਆ।
ਇਹ ਕਿੱਦਾਂ ਜ਼ਬਾਨ ਚੱਲਦੀ, ਮਾਰਾਂ ਚਪੇੜ, ਤੇਰੀ ਨਲੀ ਭੰਗੜਾ ਪਾਉਂਦੀ ਬਾਹਰ ਆਵੇ। ਲੈ ਮੈਨੂੰ ਫੋਨ ਲਾ ਲੈਣ ਦੇ। ਹੈਲੋ, ਆ ਸੰਤੋ ਨਾਲ ਗੱਲ ਕਰਾ। ਉਹ ਮੈਂ ਕਹਿਣ ਡਿਆ ਤੈਨੂੰ ਸੰਤੋ ਨਾਲ ਗੱਲ ਕਰਾ।
ਓਏ ਫੜੇ ਮੂੰਹ ਵਾਲਿਆ, ਕੰਪਿਊਟਰ ਬੋਲੀ ਜਾਂਦਾ ਈ।
ਕੀ ਕਹਿੰਦਾ ਵਾ?
ਓਏ ਕੀ ਕਹਿਣ ਡਿਆ ਏ?
ਉਹ ਸੱਚ, ਮੈਨੂੰ ਹੁਣ ਚੇਤਾ ਆਇਆ, ਸਾਡੇ ਤੇ ਫੋਨ 'ਚ ਰਿਚਾਰਜ ਹੀ ਨਹੀਂ ਹੈਗਾ, ਮਹੀਨਾ ਹੋ ਗਿਆ ਮੁੱਕੇ ਨੂੰ।
ਓ ਤੇਰਾ ਬੇੜਾ ਸਾਲਿਆ ਕਿਹੜੇ ਨੰਗ ਨੂੰ ਚੁੱਕ ਲਿਆ।
ਤੇਰਾ।
ਮੈਂ ਉਦੋਂ ਹੀ ਆਖਿਆ ਸੀ, ਮੂੰਹ ਵੇਖ ਕੇ ਇਹਦਾ ਕੰਜਰ ਦਾ, ਮੈਂ ਇਹਦਾ ਕੋਈ ਭੁੱਖਾ ਨੰਗਾ ਏ।
ਓਏ ਹੋਰ ਕੋਈ ਨੰਬਰ ਹੈਗਾ?
ਹੋਰ ਨਹੀਂ ਹੈਗਾ ਨੰਬਰ।
ਲੈ, ਮਿਲਾ ਦੀ ਨਾ ਮੇਰੀ ਸਾਰੀ ਮਿਹਨਤ ਮਿੱਟੀ ਮੇਂ।
ਹੋਰ ਰਿਚਾਰਜ ਕਰਾਉਣਾ ਪੈਣਾ, ਰਿਚਾਰਜ ਕਰ ਲਓ ਤੇ ਲਾ ਲਿਓ ਫੋਨ।
ਓਏ ਹੈਗਾ ਇਹ ਚ ਪੈਸਾ ਕੋਈ?
ਨਹੀਂ, ਮੇਰੇ ਕੋਲ ਕਿੱਥੋਂ ਪੈਸਾ ਏ? ਤੇਰੇ ਕੋਲ ਜਿਹੜਾ ਤੂੰ ਨਾ ਹੈਗਾ 150-200।
ਓਏ ਲੈ 200 ਰੁਪਏ, ਜਾ ਰੀਚਾਰਜ ਕਰਾ ਕੇ ਆ। ਇਹਦੇ ਚ ਨਹੀਂ ਹੈਗਾ ਕੋਈ ਪੈਸਾ?
ਓ ਨਹੀਂ, ਨਹੀਂ, ਲੈ ਬਣਾ, ਬਣਾ, 200 ਬਣਾ।
ਫੜ।
ਹੁਣ ਕਿੱਥੇ ਜਾਵਾਂਗੇ? ਛੇਤੀ ਵੀ ਹੈਗੀ ਆ, ਲਿਆ ਫੜਾ ਤੂੰ।
ਜੇਬ ਚ ਕਿਉਂ ਪਾ ਲਿਆ?
ਮੈਂ ਥੋੜੇ ਜਿਹੇ ਹੈਗੇ, ਗੂਗਲ ਪੇ ਚ ਕਰ ਦੇਨਾ ਮੈਂ।
ਕਰ ਛੇਤੀ ਫਿਰ।
ਲੈ, ਕਰ ਲਾ ਗੱਲ।
ਹੋ ਗਿਆ ਵਾ?
ਹਾਂ, ਹੋ ਗਿਆ, ਹੋ ਗਿਆ।
ਕੰਪਨੀ ਵਾਲਿਆਂ ਦਾ ਹੋਣਾ ਐ, ਦਿੰਨੀ ਇਹਨਾਂ ਨੂੰ ਡੋਕੇ। ਹੈਲੋ।
ਹੈਲੋ।
ਹਾਂ, ਕੌਣ ਆ?
ਓ ਬੀਬਾ, ਤੇਰਾ ਮੁੰਡਾ ਕਿਡਨੈਪ ਕਰ ਲਿਆ ਅਸੀਂ।
ਹੈਂ?
ਤੇ ਰੁਪਈਆ 50,000 ਦੇ ਜਾ ਤੇ ਮੁੰਡਾ ਲੈ ਜਾ।
ਇਹ ਜਾ ਜਾ, ਲੈ ਲੈ, ਦੋ ਲੈ ਲਾਂਗੇ।
ਮੈਂ ਸੂਟਾਂ ਵਾਲੀ ਦੁਕਾਨ ਤੋਂ ਬੋਲਦਾ।
ਹਾਂ।
ਰੁਪਈਆ 50,000 ਲੱਗਣਾ ਈ, 50,000 ਦੇ ਦੇ ਤੇ ਮੁੰਡਾ ਲੈ ਲਾ।
ਸਾਡੇ ਕੋਲ ਨਹੀਂ 50-50 ਹਜ਼ਾਰ, ਇਹ ਤੁਸੀਂ ਮੁੰਡਾ ਹੀ ਰੱਖ ਲਓ, ਸਾਨੂੰ ਨਹੀਂ ਚਾਹੀਦਾ।
ਉਹ ਆਂਹਦੀ ਸਾਨੂੰ ਨਹੀਂ ਚਾਹੀਦਾ, ਤੁਸੀਂ ਰੱਖ ਲਓ, ਫੋਨ ਕੱਟ ਗਈ।
ਲੈ, ਪਾ ਲਿਆ ਨਾ ਗਲ ਸਿਆਪਾ। ਓਏ, ਆਹਦਾ ਤੇ ਕਿਸੇ ਨੇ 200 ਨਹੀਂ ਦੇਣਾ।
ਉਹ ਮੁੰਡਾ ਕਿਹਦਾ ਤੂੰ?
ਮੈਂ ਠੇਲੇ ਭਲਵਾਨ ਦਾ।
ਓਏ, ਇਹ ਕਿਹੜਾ ਸਿਆਪਾ ਗਲ ਪਾ ਲਿਆ ਈ ਓ?
ਸਿਰੇ ਦਾ ਨੰਗ ਆ ਜਿਹਦਾ ਮੁੰਡਾ ਚੁੱਕ ਲਿਆ ਈ।
ਉਹ ਕੋਈ ਆਪ ਕੋਲ ਨਹੀਂ ਕੱਖ ਹੈਗਾ, ਉੱਤੋਂ ਸਿਆਪਾ ਮੁਫਤ ਚ ਪਾਇਆ ਈ।
ਕਿਉਂ ਨਹੀਂ ਹੈਗਾ? ਸਰਪੰਚੀ ਖਲੋਤੇ ਅਸੀਂ।
ਤਾਂਹੀਓਂ ਤਾਂ ਨੰਗ ਹੋਏ ਜੋ।
ਲੈ, ਹੁਣ ਫੇਰ ਲਾ ਕੋਈ ਸਕੀਮ।
ਓਏ, ਆ ਕੀ ਸਿਆਪਾ ਪਾ ਲਿਆ ਗਲ? ਹੁਣ ਕੀ ਕਰਨਾ ਈ?
ਓਏ, ਇਹਦੇ ਕੋਲ ਖਹਿੜਾ ਛਡਾਈਏ ਨਾ, ਭੁੱਖੇ ਨੰਗੇ ਕੋਲ ਕੱਖ ਨਹੀਂ ਹੈਗਾ।
ਚੱਲ ਫੇਰ।
ਕਿਤੇ ਪਛਾਣਦਾ ਹੀ ਨਾ ਹੋਵੇ ਆਪਾਂ ਨੂੰ।
ਪੁੱਛ ਲਾ ਫੇਰ, ਕਿਤੇ ਪਛਾਣਦਾ ਤਾਂ ਨਹੀਂ ਗਾ।
ਪੁੱਤ, ਤੂੰ ਪਛਾਣਿਆ ਤਾਂ ਨਹੀਂ ਹੋਣਾ ਸਾਨੂੰ?
ਕਿਉਂ ਨਹੀਂ ਪਛਾਣਿਆ? ਨਾਲ ਦੇ ਪਿੰਡ ਵਾਲੇ ਅਮਲੀ ਤੂੰ, ਨੈਣੂ ਤੇ ਕੁੱਦੂ, ਜਿਹੜੇ ਆਉਂਦੇ ਜਾਂਦੇ ਰਾਹੀਆਂ ਕੋਲੋਂ 10-10 ਰੁਪਈਏ ਮੰਗਦੇ ਨੇ ਤੇ ਕਦੀ ਕਿਸੇ ਮੋੜ ਤੇ ਤੇ ਕਦੀ ਕਿਸੇ ਮੋੜ ਤੇ ਡਿੱਗੇ ਨੇ ਤੁਸੀਂ। ਤੁਹਾਨੂੰ ਕੌਣ ਨਹੀਂ ਪਛਾਣਦਾ?
ਆਪਣੀ ਤੇ ਐਂ ਪਛਾਣ ਬਣੀ ਐ ਜਿੱਦਾਂ ਹੀਰੋਆਂ ਦੀ ਬਣਦੀ। ਚੱਲ ਪੁੱਤ, ਕੋਈ ਨਹੀਂ, ਆਪਾਂ ਤੈਨੂੰ ਛੱਡ ਦਿੰਨੇ ਆਂ, ਜਾਓ ਖੇਡੋ ਮੱਲੋ।
ਕਿੱਥੇ ਖੇਡੋ ਮੱਲੋ? ਮੈਂ ਤੇ ਹੁਣ ਸਿੱਧਾ ਜਾਊਂਗਾ ਥਾਣੇ, ਉੱਥੇ ਤੁਹਾਡੇ ਤੇ ਕਰਾਊਂ ਪਰਚਾ ਵੀ ਤੁਸੀਂ ਕਿਡਨੈਪਰ ਆ।
ਨਹੀਂ ਪੁੱਤ, ਅਸੀਂ ਤੈਨੂੰ ਕਿਡਨੈਪ ਥੋੜਾ ਕੀਤਾ ਸੀ, ਅਸੀਂ ਤਾਂ ਤੇਰੇ ਨਾਲ ਲਾਡੀਆਂ ਕੀਤੀਆਂ ਸੀ। ਓਏ ਓਏ।
ਲਾਡੀਆਂ ਨਹੀਂ, ਹੁਣ ਤੁਹਾਨੂੰ ਪਤਾ ਲੱਗੂਗਾ ਜਦੋਂ ਪੀਤੀ ਜੇਲ੍ਹ ਦੀ ਦਾਲ।
ਤੈਨੂੰ ਕੁਰਕੁਰੇ ਲੈ ਕੇ ਦਿੰਨੇ ਤੇ ਤੂੰ ਘਰ ਨੂੰ ਜਾ।
ਆਹੋ, ਕੁਰਕੁਰੇ ਲੈ ਦਿੰਨੇ, ਮੈਂ ਕੋਈ ਨਿਆਣਾ ਨਹੀਂ ਆ, ਮੈਂ ਤੇ ਸਿੱਧਾ ਜਾਊਂ ਥਾਣੇ। ਮੈਂ ਨਾਲੇ ਘਰ ਕਿੱਦਾਂ ਜਾਵਾਂ? ਮੈਂ ਘਰਦਿਆਂ ਨੂੰ ਜ਼ਬਾਨ ਦੇ ਕੇ ਆਇਆ ਵੀ ਮੈਂ ਫੋਨ ਲੈ ਕੇ ਮੁੜੂੰਗਾ।
ਉਹ ਫੋਨ ਤੈਨੂੰ ਕਿਹੜਾ ਲੈ ਦਈਏ?
ਹਾਂ, ਜਿਹੜਾ ਫੜਿਆ।
ਓਏ, ਇਹ ਤੇ ਇਹਦਾ ਵਾ।
ਤੇ ਇਹਦਾ ਤੇ ਇੱਧਰ ਦੋ ਹੁਣ।
ਉਹ ਦੇ ਦਈਏ?
ਜਾ ਭਰਾਵਾ, ਮੈਂ ਪਤਾ ਕਿੱਡੇ ਵਕਤਾਂ ਨਾਲ ਪਾਲਿਆ ਏ।
ਉਹ ਪਾਲਿਆ ਨਹੀਂ ਹੁੰਦਾ, ਖਰੀਦਿਆ ਹੁੰਦਾ ਵਾ।
ਉਹ ਖਰੀਦਿਆ ਏ, ਮੈਂ ਨਹੀਂ ਦੇਣਾ।
ਹੁਣ ਭਾਵੇਂ ਖਰੀਦਿਆ ਭਾਵੇਂ ਪਾਲਿਆ, ਇੱਧਰ ਫੜਾਓ, ਨਹੀਂ ਤੇ ਮੈਂ ਤੇ ਜਾਊਂ ਸਿੱਧਾ ਥਾਣੇ, ਉੱਥੋਂ ਫੜਾਊਂ ਤੁਹਾਨੂੰ ਪਟਾ।
ਉਹ ਦੇ ਦੇ ਓਏ, ਜੇ ਥਾਣੇ ਚਲ ਗਿਆ ਨਾ, ਮੈਂ ਕੁੱਟ-ਕੁੱਟ ਕੇ ਸਾਰਾ ਕੁਝ ਹੀ ਸੁੰਨ ਕਰ ਦੇਣਾ ਈ ਓ।
ਖੋਲੋ ਵੀ।
ਓ ਨਾ ਖੋਲ੍ਹੀਂ ਓਏ।
ਖੋਲੋ, ਖੋਲੋ।
ਮੇਰਾ ਫੋਨ।
ਓ ਖੋਲੋ, ਖੋਲੋ।
ਓ ਬਾਹਰੋਂ ਤੇ ਕਰ ਲੈਣ ਦੇ।
ਓ ਖੋਲ ਦੇ।
ਹਾਏ, ਓ ਮੇਰਾ ਫੋਨ ਲੈ ਗਿਆ ਈ।
ਓਏ, ਓ ਕੰਬੀ ਕਿਉਂ ਜਾਨਾ? ਤੈਨੂੰ ਲੈ ਲਾਂਗੇ ਸ਼ਰਾਬ।
ਓਏ ਸ਼ਰਾਬ ਦੀ ਨਹੀਂ ਗੱਲ, ਸ਼ਰਾਬ ਤੇ ਲੱਭ ਜੂ, ਮੇਰਾ ਫੋਨ ਨਹੀਂ ਲੱਭਣਾ।
ਓਏ ਫੋਨ ਵੀ ਲੱਭ ਜੂ, ਹੌਸਲਾ ਰੱਖ।